ਵਰਿੰਦਰ ਸਿੰਘ ਜਿਹਨਾਂ ਦਾ ਕੱਲ ਛਾਟੇ ਦੇ ਵਿੱਚ ਬਾਜ਼ਾਰ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਸੀਗਾ ਉਹਨਾਂ ਦੇ ਕਾਜਮੈਂ ਅਫਸੋਸ ਕਰਨ ਆਇਆ ਹੀ ਉਹਨਾਂ ਦੀ ਪਤਨੀ ਨੂੰ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਮਿਲੇ ਉਹਦਾ ਜਿੰਨੀ ਜਾਣਕਾਰੀ ਮਿਲੀ ਹੈ ਤੁਹਾਡੇ ਚੋਂ ਕੁਝ ਦੋਸਤਾਂ ਨੇ ਸੁਣ ਵੀ ਲਈ ਹੈ ਉਹਨਾਂ ਨੇ ਆਪ ਦੱਸਿਆ ਕਿ ਸਾਡਾ ਕਰੇਲੂ ਝਗੜਾ ਸੀਗਾ ਇੱਕ ਬੰਦਾ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਹੈ ਉਹ ਬੰਗਲਾਦੇਸ਼ ਚ ਜਾ ਕੇ ਉਹ ਬੈਠਾ ਤੇ ਉਥੋਂ ਇਹਨਾਂ ਤੇ ਉਹਨਾਂ ਨੇ ਹਮਲਾ ਕਰਾਇਆ ਕੋਈ ਪਹਿਲਾਂ ਵੀ ਇਹਨਾਂ ਦੇ ਦਸਨ ਸਾਥ ਤਿੰਨ ਚਾਰ ਮਹੀਨੇ ਪਹਿਲਾਂ ਵੀ ਉਹ ਇੱਥੇ ਕਿਤੇ ਫੈਦਨ ਕਰਕੇ ਗਏ ਕਰਤੇ ਤੇ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਹੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਫੋਰਸ ਨੂੰ ਅਸੀਂ ਉਸੇ ਲਈ ਟੀਮਾਂ ਬਣਾ ਕੇ ਕੱਲ ਦਾ ਹੀ ਇੱਥੇ ਵਰਕ ਕਰ ਰਹੇ ਸੀਗੇ ਪਰ ਅਸੀਂ ਲਗਭਗ ਲਾਗੇ ਚਾਗੇ ਹੀ ਆ ਜਿਹੜਾ ਰਿਜ਼ਲਟ ਹੈ ਜਲਦੀ ਤੁਹਾਡੇ ਸਾਹਮਣੇ ਆਊਗਾ ਜਿਹੜੇ ਵੀ ਬੰਦੇ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਔਰ ਇਸ ਪਤਵਾਰ ਨੂੰ ਹੱਦ ਤੰਦਾ ਜਿਹੜਾ ਅਨਸਾਫ਼ ਦਵਾਵਾਂਗੇ ਔਰ ਪੰਜਾਬ ਚ ਜਿਹੜਾ ਜਮਸਾ ਜ਼ਿਲ੍ਹੇ ਚਮਸਾ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇਦਾਂ ਦੀ ਕਟਰਾ ਕੰਨ ਦੀ ਇਜਾਜ਼ਤੀ ਦਿੱਤੀ ਜਾਊਗੀ ਜਾਂ ਜਿਹੜੇ ਦਾਬੇ ਮਾਰਦੇ ਆ ਧਮਕੀਆਂ ਦਿੰਦੇ ਆ ਕੁਫੌਤੀਆ ਬੰਗਦੇ ਆ ਹਰ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ ਹਰ ਤਰ੍ਹਾਂ ਅਸੀਂ ਪਰਵਾਦ ਦੇ ਨਾਲ ਜਿਹੜਾ ਖੜਿਆ ਬਸ ਮੈਂ ਅਫਸੋਸ ਕਰਨਾ ਹੈ ਉਹਨੂੰ ਬੜਾ ਦੁੱਖ ਹੋਇਆ ਕਿ ਪਰਵਾਦ ਦੇ ਝਗੜੇ ਦੇ ਵਿੱਚ ਇੱਕ ਚੰਗੇ ਭਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ ਬਹੁਤ ਮਾੜੀ ਗੱਲ ਹੈ ਜਰਮਨ ਸਾਹਿਬ 24 ਘੰਟੇ ਤਿੰਨ ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ ਲਾ ਐਂਡ ਆਰਡਰ ਕਿਤੇ ਸਟੈਂਡ ਕਰ ਰਿਹਾ ਹੈ ਜੀ ਇਸੋ ਦੇ ਨਹੀਂ ਨਹੀਂ ਦੇਖੋ ਆ ਤੁਸੀਂ ਕੇਸ ਸਾਡਾ ਸੁਣਿਆ ਕਿ ਪਰਿਵਾਰ ਦਾ ਮਸਲਾ ਮਸਲਾ ਭਾਵੇਂ ਪਰਵਾਸ ਦਾ ਜਾਂ ਉਧਾਂ ਜਦੋਂ ਇਦਾਂ ਦੀ ਕਟੜਾ ਹੁੰਦੀ ਆ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਆ ਸਰਕਾਰ ਨੂੰ ਇਸ ਗੱਲ ਦੀ ਚਿੰਤਾ ਉਹ ਅਸੀਂ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਜਿਹੜੀ ਦੇ ਦੇ ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ ਜਿਹੜਾ ਦੂਜਾ ਕੇਸ ਆ ਉਹਦੇ 'ਚ ਵੀ ਦਾਂਗੇ ਦੋਵਾਂ ਦਾ ਰਿਜ਼ਲਟ ਆਉਣ ਨਾਲ ਸਰਕਾਰ ਕੋਟੀ ਢਿੱਲੀ ਨਹੀਂ ਬੈਠੀ ਸਾਡੀ ਫੋਰਸ ਕਿਤੇ ਢਿੱਲੀ ਦੀ ਬੈਠੀ ਰੱਬ ਦੇ ਨਹੀਂ ਲੱਗੇ ਇਸ ਗੱਲ ਦੇ ਵਿੱਚ ਪਰ ਨਿੱਕੀ ਨਿੱਕੀ ਗੱਲ ਤੋਂ ਜਿਹੜੀ ਇਹ ਫਾਇਦੇਮੁਗਦਰ ਹੁੰਦੀ ਹੈ ਇਹ ਹੈ ਬਹੁਤ ਮਾੜੀ ਹੈ ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ ਤੁਸੀਂ ਦੇਖੋ ਕੀ ਬਣਦਾ ਕੇਜਰੀਵਾਲ ਸਾਹਿਬ ਨੇ ਤਰਨਤਾਂ ਚੀ ਕਹ ਅਜਿਹਾ ਗੈਂਗਸਟਰ ਨੂੰ ਕਿ ਜੇਕਰ ਉਹ ਅਜਿਹਾ ਇੱਕ ਪਾਠ ਜੇਦਿਆ ਤੇ ਉਹਨਾਂ ਨੂੰ ਛੱਡਣਾ ਪਏਗਾ ਕੀ ਲੱਗਦਾ ਕਿ ਪੰਜਾਬ ਛੱਡਣ ਵਾਸਤੇ ਵੀ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ ਬਿਲਕੁਲ ਚਲਾਵਾਂਗੇ ਵੇਖੋ ਅਸੀਂ ਨਸ਼ਿਆਂ ਦੇ ਖਿਲਾਫ ਕਿੱਡੀ ਵੱਡੀ ਮਿੰਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾ ਰਹੇ ਹ ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰ ਨੂੰ ਫੜ-ਫੜ ਕੇ ਜੇਲ੍ਹਾਂ ਚ ਸੁਟਿਆ ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁਟਾਂਗੇ ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ ਉਸ ਦਿਨ ਕੇਦੀਵਾਲ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਇੱਧਰ ਮੁਖਤਾਰਾ ਚ ਆਜੋ ਨਹੀਂ ਤੇ ਤੁਹਾਡਾ ਕੋਈ ਬਚਾ ਦੇ ਉਹ ਬਚਾ ਹੋਏਗਾ ਵੀ ਨਹੀਂ ਤੁਸੀਂ ਦੇਖੀ ਜਾਓ ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆਜੂਗਾ ਕੱਲ ਤੱਕ ਕੀ ਆ ਜੂਗਾ ਤੁਸੀਂ ਦੇਖਿਓ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਹੁੰਦਾ ਪਰਵਾਦ ਦੀ ਕੀ ਮੰਗ ਹੈ ਜੀ ਪਰਿਵਾਰ ਨੇ ਕੀ ਮੰਗ ਨਹੀਂ ਪਰਵਾਦ ਨੇ ਤੇ ਇਹੀ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਆ ਉਹ ਮਿਲਣੀ ਚਾਹੀਦੀ ਆ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਪਰ ਬੜਾ ਮਾਨਦਾਰ ਪਰਵਾਦ ਆ ਉਹਨਾਂ ਨੇ ਨਾਲੇ ਦੱਸ ਵੀ ਦਿੱਤਾ ਕਿ ਸਾਡੀ ਪਰਵਾਦ ਝਗੜੇ ਕਰਕੇ ਹੋਇਆ ਪਰ ਕੁਛ ਵੀ ਆ ਪਰਵਾਦ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹ ਅਸੀਂ ਸਜ਼ਾ ਜਿਹੜੀ ਆ ਉਹਨਾਂ ਨੂੰ ਦੋਵਾਂਗੇ ਭਾਵੇਂ ਜੋ ਮਰਜ਼ੀ ਹੋ ਜੇ ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਜੂਦ ਜਿਹੜਾ ਸੁੱਟਾ ਭਾਰੀ ਸਰ ਬੰਗਿਆ ਦਾ ਵਿੱਚ ਵੀ ਜਿਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਜੀ ਕੱਲ ਸ਼ਿਸ਼ਾ ਜਿਹੜਾ ਆ ਕੋ ਉਹਦੇ ਮੁੰਡੇ ਦਾ ਵੀ ਇਸ ਤਰ੍ਹਾਂ ਹੀ ਪਹਿਲੇ 2 ਦਿਨ ਤੋਂ ਹੋਈ ਐ ਇਦਾਂ ਦੀ ਗੱਲ ਪਤਾ ਹੀ ਆਹ ਘਟਨਾ ਨੂੰ ਬਹੁਤ ਸੀਰੀਅਸ ਲਿਆ ਉਹ ਦੱਸੀ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਦੀ ਆਜਾਜ ਤਨੀ ਦਵਾਂਗੇ ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ ਜੋ ਮਰਜ਼ੀ ਕਰਨਾ ਪਏ ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ ਸਾਡੀ ਸਰਕਾਰ ਦੀ ਡਿਊਟੀ ਆ ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ ਉਹ ਡਿਊਟੀ ਅਸੀਂ ਕਰਾਂਗੇ ਉਹ ਜਿਹੜਾ ਵੀ ਬੰਦਾ ਜਿਹੜਾ ਗੁੰਡਾ ਗੈਂਗਸਟਰ ਕੋਈ ਆਵਾਜ਼ਾ ਕਰਦਾ ਜਿਹੜਾ ਪੰਜਾਬ ਚ ਇਦਾਂ ਦੀ ਕਾਰਵਾਈ ਕਰੂਗਾ ਸਾਡ ਉਹਦੇ ਖਿਲਾਫ ਸਖਤ ਡਟ ਕੇ ਕਾਰਵਾਈ ਕਰਾਂਗੇ ਠੀਕ ਹਾਂ